ਸੋਸ਼ਲ ਮੀਡੀਆ ਤੇ ਕਈ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿਸ ਨੂੰ ਦੇਖਣ ਤੋਂ ਬਾਅਦ ਲੋਕ ਸੋਚਦੇ ਨੇ ਕਿ ਆਹ ਕੀ ਹੋ ਰਿਹਾ ਹੈ। ਜੀ ਹਾਂ, ਅਜਿਹੀ ਹੁਣ ਇੱਕ ਵੀਡੀਓ ਬਠਿੰਡਾ ਨੈਸ਼ਨਲ ਹਾਈਵੇ ਦੀ ਵਾਇਰਲ ਹੋ ਰਹੀ ਹੈ, ਜਿੱਥੇ ਕਿ ਟਮਾਟਰਾਂ ਦੇ ਨਾਲ ਭਰਿਆ ਟਰੱਕ ਅਚਾਨਕ ਪਲਟ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਦੀ ਭੀੜ ਟਮਾਟਰ ਇਕੱਠਾ ਕਰਨ ਦੇ ਲਈ ਜੁਟ ਜਾਂਦੀ ਹੈ। ਦੇਖ ਸਕਦੇ ਹੋ ਕਿ ਸੜਕ ਤੇ ਕਿਸ ਕਦਰ ਲੋਕ ਟਮਾਟਰ ਇਕੱਠਾ ਕਰਨ ਦੇ ਵਿੱਚ ਰੁੱਝੇ ਹੋਏ ਨੇ। ਜੀ ਹਾਂ, ਟਰੱਕ ਵਾਲੇ ਦਾ ਨੁਕਸਾਨ ਹੋ ਗਿਆ, ਪਰ ਲੋਕ ਇੱਥੇ ਟਮਾਟਰਾਂ ਨੂੰ ਇਕੱਠਾ ਕਰ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ ਇੱਕ ਪਾਸੇ ਸੜਕ ਉੱਚੀ ਸੀ, ਦੂਜੇ ਪਾਸੇ ਮਿੱਟੀ ਧੱਸਣ ਦੇ ਕਾਰਨ ਅਨਬੈਲੈਂਸ ਹੋ ਜਾਂਦਾ ਹੈ ਟਰੱਕ ਅਤੇ ਇਹ ਟਰੱਕ ਹਾਦਸਾਗ੍ਰਸਤ ਹੋ ਜਾਂਦਾ ਹੈ। ਜੀ ਹਾਂ, ਕੋਈ ਜਾਨੀ ਨੁਕਸਾਨ ਦੀ ਖਬਰ ਤਾਂ ਸਾਹਮਣੇ ਨਹੀਂ ਆਈ ਹੈ, ਪਰ ਟਰੱਕ ਦੇ ਵਿੱਚ ਪਏ ਸਾਰੇ ਟਮਾਟਰ ਸੜਕ ਤੇ ਖਿਲਰ ਗਏ। ਮੌਕੇ ਤੇ ਮੌਜੂਦ ਲੋਕਾਂ ਦੀ ਫੁਰਤੀ ਵੇਖ ਸਕਦੇ ਹੋ ਕਿ ਕਿਸ ਕਦਰ ਆਪਣੇ ਝੋਲੇ, ਲਿਫਾਫੇ ਅਤੇ ਬੁੱਕਲਾਂ ਦੇ ਵਿੱਚ ਟਮਾਟਰ ਲੋਕਾਂ ਦੇ ਵੱਲੋਂ ਇਕੱਠੇ ਕੀਤੇ ਜਾ ਰਹੇ ਨੇ। ਸੜਕ ਕਿਨਾਰੇ ਫ੍ਰੀ ਟਮਾਟਰ ਮੇਲਾ ਇਹ ਹੋਇਆ ਸੀ, ਜਿਸ ਤੋਂ ਬਾਅਦ ਲੋਕਾਂ ਵੱਲੋਂ ਇਸ ਦਾ ਲਾਭ ਚੁੱਕਿਆ ਗਿਆ, ਪਰ ਲੰਘ ਰਹੇ ਲੋਕਾਂ ਨੇ ਇਸ ਨੂੰ ਲੈ ਕੇ ਕਮੈਂਟ ਬਾਜ਼ੀ ਵੀ ਕੀਤੀ ਹੈ। ਤਸਵੀਰਾਂ ਤੁਹਾਡੇ ਨਾਲ ਭਵਾਨੀਗੜ੍ਹ ਨੇੜੇ ਦੀਆਂ ਸਾਂਝੀਆਂ ਕਰ ਰਹੇ ਹਾਂ ਬਠਿੰਡਾ ਨੈਸ਼ਨਲ ਹਾਈਵੇ ਤੇ। ਜੀ ਹਾਂ, ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਇਹ ਟਮਾਟਰਾਂ ਦੇ ਨਾਲ ਜਦੋਂ ਭਰਿਆ ਟਰੱਕ ਪਲਟ ਜਾਂਦਾ ਹੈ ਤਾਂ ਉਸ ਤੋਂ ਬਾਅਦ ਕੀ ਮਾਹੌਲ ਹੁੰਦਾ ਹੈ, ਤੁਸੀਂ ਖੁਦ ਹੀ ਵੇਖ ਲਓ। ਸੋਸ਼ਲ ਮੀਡੀਆ ਤੇ ਕਈ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿਸ ਨੂੰ ਦੇਖਣ ਤੋਂ ਬਾਅਦ ਲੋਕ ਸੋਚਦੇ ਨੇ ਕਿ ਆਹ ਕੀ ਹੋ ਰਿਹਾ ਹੈ। ਜੀ ਹਾਂ, ਅਜਿਹੀ ਹੁਣ ਇੱਕ ਵੀਡੀਓ ਬਠਿੰਡਾ ਨੈਸ਼ਨਲ ਹਾਈਵੇ ਦੀ ਵਾਇਰਲ ਹੋ ਰਹੀ ਹੈ, ਜਿੱਥੇ ਕਿ ਟਮਾਟਰਾਂ ਦੇ ਨਾਲ ਭਰਿਆ ਟਰੱਕ ਅਚਾਨਕ ਪਲਟ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਦੀ ਭੀੜ ਟਮਾਟਰ ਇਕੱਠਾ ਕਰਨ ਦੇ ਲਈ ਜੁਟ ਜਾਂਦੀ ਹੈ। ਦੇਖ ਸਕਦੇ ਹੋ ਕਿ ਸੜਕ ਤੇ ਕਿਸ ਕਦਰ ਲੋਕ ਟਮਾਟਰ ਇਕੱਠਾ ਕਰਨ ਦੇ ਵਿੱਚ ਰੁੱਝੇ ਹੋਏ ਨੇ। ਜੀ ਹਾਂ, ਟਰੱਕ ਵਾਲੇ ਦਾ ਨੁਕਸਾਨ ਹੋ ਗਿਆ, ਪਰ ਲੋਕ ਇੱਥੇ ਟਮਾਟਰਾਂ ਨੂੰ ਇਕੱਠਾ ਕਰ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ ਇੱਕ ਪਾਸੇ ਸੜਕ ਉੱਚੀ ਸੀ, ਦੂਜੇ ਪਾਸੇ ਮਿੱਟੀ ਧੱਸਣ ਦੇ ਕਾਰਨ ਅਨਬੈਲੈਂਸ ਹੋ ਜਾਂਦਾ ਹੈ ਟਰੱਕ ਅਤੇ ਇਹ ਟਰੱਕ ਹਾਦਸਾਗ੍ਰਸਤ ਹੋ ਜਾਂਦਾ ਹੈ। ਜੀ ਹਾਂ, ਕੋਈ ਜਾਨੀ ਨੁਕਸਾਨ ਦੀ ਖਬਰ ਤਾਂ ਸਾਹਮਣੇ ਨਹੀਂ ਆਈ ਹੈ, ਪਰ ਟਰੱਕ ਦੇ ਵਿੱਚ ਪਏ ਸਾਰੇ ਟਮਾਟਰ ਸੜਕ ਤੇ ਖਿਲਰ ਗਏ। ਮੌਕੇ ਤੇ ਮੌਜੂਦ ਲੋਕਾਂ ਦੀ ਫੁਰਤੀ ਵੇਖ ਸਕਦੇ ਹੋ ਕਿ ਕਿਸ ਕਦਰ ਆਪਣੇ ਝੋਲੇ, ਲਿਫਾਫੇ ਅਤੇ ਬੁੱਕਲਾਂ ਦੇ ਵਿੱਚ ਟਮਾਟਰ ਲੋਕਾਂ ਦੇ ਵੱਲੋਂ ਇਕੱਠੇ ਕੀਤੇ ਜਾ ਰਹੇ ਨੇ। ਸੜਕ ਕਿਨਾਰੇ ਫ੍ਰੀ ਟਮਾਟਰ ਮੇਲਾ ਇਹ ਹੋਇਆ ਸੀ, ਜਿਸ ਤੋਂ ਬਾਅਦ ਲੋਕਾਂ ਵੱਲੋਂ ਇਸ ਦਾ ਲਾਭ ਚੁੱਕਿਆ ਗਿਆ, ਪਰ ਲੰਘ ਰਹੇ ਲੋਕਾਂ ਨੇ ਇਸ ਨੂੰ ਲੈ ਕੇ ਕਮੈਂਟ ਬਾਜ਼ੀ ਵੀ ਕੀਤੀ ਹੈ। ਤਸਵੀਰਾਂ ਤੁਹਾਡੇ ਨਾਲ ਭਵਾਨੀਗੜ੍ਹ ਨੇੜੇ ਦੀਆਂ ਸਾਂਝੀਆਂ ਕਰ ਰਹੇ ਹਾਂ ਬਠਿੰਡਾ ਨੈਸ਼ਨਲ ਹਾਈਵੇ ਤੇ। ਜੀ ਹਾਂ, ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਇਹ ਟਮਾਟਰਾਂ ਦੇ ਨਾਲ ਜਦੋਂ ਭਰਿਆ ਟਰੱਕ ਪਲਟ ਜਾਂਦਾ ਹੈ ਤਾਂ ਉਸ ਤੋਂ ਬਾਅਦ ਕੀ ਮਾਹੌਲ ਹੁੰਦਾ ਹੈ, ਤੁਸੀਂ ਖੁਦ ਹੀ ਵੇਖ ਲਓ।